ਦੋਸਤੋ, ਸਾਹਮਣੇ ਜਿਸ ਕੁੜੀ ਦੀ ਤੁਸੀਂ ਫੋਟੋ ਦੇਖ ਰਹੇ ਹੋ, ਇਸ ਕੁੜੀ ਦੇ ਨਾਲ ਹੈਵਾਨੀਅਤ ਦੀਆਂ ਸਾਰੀਆਂ ਹੱਦਾਂ ਪਾਰ ਕਰ ਦਿੱਤੀਆਂ ਸੀਗੀਆਂ। ਤੇ ਦੋਸਤੋ, ਜਿਹੜੀ ਅੱਜ ਦੀ ਕਹਾਣੀ ਹੋਣ ਵਾਲੀ ਆ, ਇਹ ਬੱਚਿਆਂ ਵਾਸਤੇ ਬਿਲਕੁਲ ਨਹੀਂ ਆ, ਤਾਂ ਪਲੀਜ਼ ਬੱਚੇ ਇਸ ਵੀਡੀਓ ਨੂੰ ਹੁਣੇ ਸਕਿਪ ਕਰਕੇ ਜਾ ਸਕਦੇ ਆ, ਕਿਉਂਕਿ 18 ਤੋਂ ਪਲੱਸ ਲੋਕ ਹੀ ਇਸ ਵੀਡੀਓ ਨੂੰ ਸੁਣ ਸਕਦੇ ਤਾਂ ਦੇਖ ਸਕਦੇ ਆ, ਕਿਉਂਕਿ ਵੀਡੀਓ ਦੇ ਕੁਝ ਸੀਨ ਕੁਝ ਜ਼ਿਆਦਾ ਹੀ ਗ੍ਰਾਫਿਕਲ ਹੈਗੇ ਆ। ਤਾਂ ਦੋਸਤੋ, ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਸਿੱਧਾ ਹੀ ਅੱਜ ਦੀ ਸਟੋਰੀ ਵੱਲ। ਤੇ ਦੋਸਤੋ, ਇਸ ਕੁੜੀ ਦਾ ਨਾਮ ਸੀਗਾ Mariana Baltierra, ਜਿਹਦਾ ਜਨਮ 24 ਅਕਤੂਬਰ ਸਨ 2000 ਦੇ ਵਿੱਚ ਮੈਕਸੀਕੋ ਸਿਟੀ ਦੇ ਵਿੱਚ ਹੋਇਆ ਸੀਗਾ। ਇਸ ਕੁੜੀ ਦਾ ਜਨਮ ਟਾਈਮ ਤੋਂ ਥੋੜਾ ਪਹਿਲਾਂ ਹੋ ਗਿਆ ਸੀ, ਜਿਹਦੇ ਕਰਕੇ ਇਸ ਦਾ weight ਵੀ ਬਹੁਤ ਘੱਟ ਸੀਗਾ ਤੇ ਬਹੁਤ ਹੀ ਜ਼ਿਆਦਾ ਬਿਮਾਰ ਸੀਗੀ। ਤਾਂ ਬਹੁਤ ਟਾਈਮ ਤੱਕ ਇਹ ਹਸਪੀਟਲ ਦੇ ਵਿੱਚ ਐਡਮਿਟ ਹੀ ਰਹੀ ਜਦੋਂ ਇਸ ਦਾ ਜਨਮ ਹੋਇਆ ਸੀਗਾ। ਤੇ ਚਲੋ ਹੌਲੀ ਹੌਲੀ ਕਰਦੇ ਦਵਾਈਆਂ ਦਾ ਦਿੰਦੇ ਦਿੰਦੇ ਟ੍ਰੀਟਮੈਂਟ ਕਰਕੇ ਇਹ ਕੁੜੀ ਥੋੜਾ ਆਪਣੇ ਆਪ ਨੂੰ ਰਿਕਵਰ ਕਰਨ ਲੱਗ ਗਈ, ਤਾਂ ਥੋੜੀ ਵੱਡੀ ਹੋਈ। ਬਟ ਇਹ ਦਿਮਾਗ ਤੋਂ ਥੋੜੀ ਕਮਜ਼ੋਰ ਸੀਗੀ, ਬਹੁਤ ਹੀ ਸ਼ਰਮੀਲੀ ਸੀਗੀ, ਜ਼ਿਆਦਾ ਲੋਕਾਂ ਨਾਲ ਘੁਲਦੀ ਮਿਲਦੀ ਵੀ ਨਹੀਂ ਸੀਗੀ। ਜਦੋਂ ਇਸ ਦੀ ਉਮਰ 4 ਸਾਲ ਦੀ ਹੋਈ ਤਾਂ ਇਹਦੇ ਮਾਪਿਓ ਨੂੰ ਇੱਕ ਹੋਰ ਮੁੰਡਾ ਹੋਇਆ ਤੇ ਉਹ ਮੁੰਡਾ ਬਿਲਕੁਲ ਸਹੀ ਸੀਗਾ। ਤੇ ਜਿੱਦਾਂ ਹੀ ਇਹ ਕੁੜੀ ਰਿਕਵਰ ਹੋ ਗਈ ਤਾਂ ਥੋੜੀ ਵੱਡੀ ਹੁੰਦੀ ਗਈ, ਤਾਂ ਫਿਰ ਇਹ ਸਕੂਲ ਦੇ ਵਿੱਚ ਵੀ ਜਾਣ ਲੱਗੀ। ਸਕੂਲ ਦੇ ਵਿੱਚ ਪੜ੍ਹਨ ਦੇ ਵਿੱਚ ਵੀ ਥੋੜੀ ਬਹੁਤੀ ਹੁਸ਼ਿਆਰ ਸੀਗੀ। ਇਹਨੂੰ ਸੰਗੀਤ ਦਾ ਬਹੁਤ ਸ਼ੌਂਕ ਸੀਗਾ, ਥੋੜਾ ਡਾਂਸਿੰਗ ਦਾ ਸ਼ੌਂਕ ਸੀਗਾ। ਤੇ ਇਸ ਦਾ ਇੱਕ ਪੇਸ਼ਾ ਸੀਗਾ, ਇਹ ਜਿੰਨੇ ਵੀ ਅਵਾਰਾ ਪਸ਼ੂ ਹੁੰਦੇ ਸੀਗੇ ਜਾਂ ਅਵਾਰਾ ਜਾਨਵਰ ਹੁੰਦੇ, ਬਿੱਲੀ ਦੇਗੀ ਜਾਂ ਸਟਰੀਟ ਡੌਗਸ ਹੋ ਗਏ ਜਾਂ ਜਿਨ੍ਹਾਂ ਦੇ ਸੱਟਾਂ ਲੱਗੀਆਂ ਹੁੰਦੀਆਂ ਸੀਗੀਆਂ, ਉਹਨਾਂ ਦਾ ਟ੍ਰੀਟਮੈਂਟ ਕਰਕੇ ਇਹ ਲੋਕਾਂ ਨੂੰ ਦੇ ਦਿੰਦੀ ਸੀ, ਜਿਹੜੇ ਅਡੋਪਟ ਕਰ ਲੈਂਦੇ ਸੀ ਉਹਨਾਂ ਜਾਨਵਰਾਂ ਨੂੰ। ਤੇ ਬਹੁਤ ਦਿਮਾਗ ਦੀ ਚੰਗੀ ਸੀ, ਤਾਂ ਇਹਦੀ ਆਦਤ ਸੀ ਹਰ ਕਿਸੇ ਦੀ ਹੈਲਪ ਕਰਨੀ। ਬਟ ਇਹਦੇ ਮਾਪਿਆਂ ਨੂੰ ਇੱਕ ਚੀਜ਼ ਦਾ ਡਰ ਰਹਿੰਦਾ ਸੀਗਾ ਵੀ ਕੁੜੀ ਇਹਨਾਂ ਦੀ ਜਿੰਨੀ ਜ਼ਿਆਦਾ ਭੋਲੀ ਆ, ਕੋਈ ਨਾ ਕੋਈ ਇਹਦਾ ਫਾਇਦਾ ਜ਼ਰੂਰ ਚੱਕ ਸਕਦਾ ਹੈ। ਇਸ ਕਰਕੇ ਉਹ ਜ਼ਿਆਦਾ ਇਹਨੂੰ ਬਾਹਰ ਵੀ ਨਹੀਂ ਭੇਜਦੇ ਸੀਗੇ, ਬਟ ਥੋੜਾ ਬਹੁਤਾ ਆਪਣੇ ਘਰ ਦੇ ਬਿਲਕੁਲ ਨਾਲ ਹੀ ਕਿਤੇ ਦੁਕਾਨ ਤੇ ਜਾਂ ਸ਼ਾਪ ਤੇ ਜਾਂ ਮੋਲ ਤੇ ਭੇਜ ਦੇਣਾ ਵੀ ਥੋੜਾ ਬਹੁਤਾ ਘਰ ਦਾ ਸਮਾਨ ਲੈ ਆਇਆ ਕਰੇ। ਤਾਂ ਜਿਹੜੇ ਇਲਾਕੇ ਦੇ ਵਿੱਚ ਇਹ ਰਹਿੰਦੇ ਸੀਗੇ, ਉਹ ਇੱਕ ਸ਼ਾਂਤ ਜਿਹਾ ਇਲਾਕਾ ਸੀਗਾ ਤੇ ਇਹਨਾਂ ਦੇ ਘਰ ਤੋਂ ਥੋੜੀ ਹੀ ਦੂਰੀ ਦੇ ਉੱਤੇ ਬਹੁਤ ਵੱਡਾ ਮੋਲ ਸੀਗਾ, ਜਿੱਥੋਂ ਰਾਸ਼ਨ ਪਾਣੀ ਇਹ ਸਮਾਨ ਖਰੀਦਦੇ ਹੁੰਦੇ ਸੀਗੇ। ਤਾਂ ਬਿਲਕੁਲ ਹੀ ਉਹਦੇ ਨਾਲ ਹੀ ਇੱਕ ਬੁੱਚੜਖਾਨਾ ਸੀਗਾ, ਜਿੱਥੇ ਜਾਨਵਰਾਂ ਨੂੰ ਵੱਢ ਕੇ ਵੇਚਦੇ ਹੁੰਦੇ ਸੀਗੇ। ਤੇ ਉਸ ਬੁੱਚੜਖਾਨੇ ਤੋਂ Mariana Baltierra ਦੇ ਮਾਂ-ਪਿਓ ਡੇਲੀ ਉੱਥੋਂ ਮਾਂਸ ਖਰੀਦ ਕੇ ਲਿਆਂਦੇ ਹੁੰਦੇ ਸੀਗੇ। ਤੇ ਜਿੱਦਾਂ ਹੀ Mariana Baltierra ਵੱਡੀ ਹੋਈ ਤਾਂ ਇਹਦੇ ਮਾਂ-ਪਿਓ ਨੇ ਸਮਾਨ ਲੈਣ ਵਾਸਤੇ ਦੁਕਾਨ ਤੇ ਭੇਜਣਾ ਸ਼ੁਰੂ ਕਰ ਦਿੱਤਾ। ਪਹਿਲੇ ਉਹ ਮੋਲ ਤੋਂ ਥੋੜਾ ਬਹੁਤਾ ਰਾਸ਼ਨ ਪਾਣੀ ਲਿਆਉਣਾ ਸ਼ੁਰੂ ਕਰ ਦਿੱਤਾ ਕੁੜੀ ਨੇ। ਹੌਲੀ ਹੌਲੀ ਕਰਦੇ ਕਰਦੇ ਉਹਨਾਂ ਦੇ ਮਾਂ-ਪਿਓ ਨੇ ਉਸ ਬੁੱਚੜਖਾਨੇ ਦੇ ਕੋਲ ਵੀ ਭੇਜਣਾ ਸ਼ੁਰੂ ਕਰ ਦਿੱਤਾ ਵੀ ਜਾ ਕੇ ਜੋ ਅਸੀਂ ਮਾਂਸ ਮੱਛਲੀ ਖਾਣਾ ਆ ਤੂੰ ਉੱਥੋਂ ਦੀ ਲੈ ਆਇਆ ਕਰ। ਤੇ Mariana Baltierra ਨੇ ਉਸ ਬੁੱਚੜਖਾਨੇ ਤੋਂ ਸਮਾਨ ਖਰੀਦਣਾ ਸ਼ੁਰੂ ਕਰ ਦਿੱਤਾ। ਤਾਂ 4-5 ਵਾਰੀ ਜਿੱਦਾਂ ਮਾਰੀਆਨਾ ਉਸ ਸ਼ੋਪ ਤੇ ਗਈ ਤੇ ਮਾਰੀਆਨਾ ਨੂੰ ਉਸ ਸ਼ੋਪ ਤੇ ਜੁਆਨ ਡੀ ਕਰੂਜ਼ ਮਾਰਟਿਨ ਨਾਮ ਦਾ ਆ ਬੰਦਾ, ਜੇ ਤੁਸੀਂ ਫੋਟੋ ਦੇਖ ਰਹੇ ਹੋ, ਇਹ ਉਹਨੂੰ ਮਿਲਿਆ।
ਤਾਂ ਇਹ ਉਹਦੇ ਵੱਲ ਬੜੀ ਹੀ ਗੰਦੀ ਨਿਗਾਹ ਦੇ ਨਾਲ ਦੇਖ ਰਿਹਾ ਸੀਗਾ। ਤਾਂ ਕੁੜੀ ਨੇ 4-5 ਵਾਰੀ ਇਹ ਚੀਜ਼ ਨੋਟਿਸ ਕੀਤੀ, ਤਾਂ ਚਲੋ ਉਹਨੇ ਪਹਿਲੇ ਇਗਨੋਰ ਕਰ ਦਿੱਤਾ। ਦੁਬਾਰਾ ਫਿਰ ਉਹ ਸ਼ੋਪ ਦੇ ਉੱਤੇ ਸਮਾਨ ਲੈਣ ਗਈ, ਤਾਂ ਫਿਰ ਉਹੀ ਮਾਰਟਿਨ ਕੁੜੀ ਨੂੰ ਉਸੇ ਤਰੀਕੇ ਨਾਲ ਦੇਖ ਰਿਹਾ ਸੀਗਾ ਤੇ ਉਹਨਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ, ਬਟ ਉਹਨੇ ਕਦੀ ਗੱਲਬਾਤ ਕੀਤੀ ਨਹੀਂ ਸੀਗੀ। ਬਟ ਕੁੜੀ ਉੱਥੋਂ ਇਨਸਿਕਿਉਰ ਫੀਲ ਕਰਨ ਲੱਗ ਗਈ, ਤਾਂ ਉਹਨੇ ਇਹੀ ਗੱਲ ਆਪਣੇ ਘਰੇ ਆ ਕੇ ਮਾਪਿਆਂ ਨੂੰ ਦੱਸ ਦਿੱਤੀ ਵੀ ਮੈਂ ਉਸ ਸ਼ੋਪ ਤੇ ਜਦੋਂ ਜਾਂਦੀ ਆ ਤਾਂ ਉੱਥੇ ਇੱਕ ਬੰਦਾ ਮੈਨੂੰ ਬੜੀ ਅਜੀਬ ਤਰੀਕੇ ਨਾਲ ਦੇਖਦਾ ਹੈ ਤੇ ਮੈਨੂੰ ਵਧੀਆ ਫੀਲ ਨਹੀਂ ਹੁੰਦਾ। ਤੇ ਉਹਦੀ ਮਾਂ ਆਪਣੀ ਕੁੜੀ ਨੂੰ ਲੈ ਕੇ ਤਾਂ ਬਹੁਤ ਜ਼ਿਆਦਾ ਪੋਜ਼ੈਸਿਵ ਆਲਰੇਡੀ ਸੀਗੀ। ਤਾਂ ਫਿਰ ਕੁੜੀ ਦੇ ਮਾਪਿਓ ਨੇ ਆਪ ਹੀ ਉਸ ਦੁਕਾਨ ਤੋਂ ਸ਼ਾਪਿੰਗ ਕਰਨੀ ਸ਼ੁਰੂ ਕਰ ਦਿੱਤੀ, ਤਾਂ ਉਹਨਾਂ ਨੇ ਕੁੜੀ ਨੂੰ ਭੇਜਣਾ ਬੰਦ ਕਰ ਦਿੱਤਾ। ਤਾਂ ਚਲੋ ਕਾਫੀ ਟਾਈਮ ਨਿਕਲ ਗਿਆ, ਸਾਲ ਸਵਾ ਸਾਲ ਨਿਕਲ ਗਿਆ। ਤਾਂ ਫਿਰ ਟਾਈਮ ਆ ਗਿਆ 27 ਜੁਲਾਈ 2017 ਦਾ। ਤਾਂ ਇਹਨਾਂ ਦੇ ਘਰ ਕੁਝ ਗੈਸਟ ਆਏ ਹੋਏ ਸੀਗੇ, ਤਾਂ ਜਿਹੜਾ ਕੁੜੀ ਦਾ ਪਿਓ ਸੀਗਾ ਉਹ ਸਵੇਰੇ ਹੀ ਕੰਮ ਤੇ ਚਲਾ ਗਿਆ। ਤਾਂ ਕੁੜੀ ਦੀ ਮਾਂ ਨਾਸ਼ਤਾ ਰੈਡੀ ਕਰਨ ਲੱਗੀ, ਤਾਂ ਉਹਨੇ ਦੇਖਿਆ ਵੀ ਕੁਝ ਘਰ 'ਚ ਸਮਾਨ ਘੱਟ ਹੈਗਾ, ਤਾਂ ਉਹਨੇ ਆਪਣੀ ਕੁੜੀ ਨੂੰ ਕੁਝ ਪੈਸੇ ਦੇ ਦਿੱਤੇ ਵੀ ਜਾ ਕੇ ਮੋਲ ਤੋਂ ਥੋੜੇ ਆਂਡੇ ਲੈ ਆ, ਤਾਂ ਬ੍ਰੇਕਫਾਸਟ ਬਣਾਉਣ ਦਾ ਕੁਝ ਸਮਾਨ ਲੈ ਆ। ਤਾਂ ਕੁੜੀ ਨੇ ਆਪਣੀ ਮਾਂ ਕੋਲੋਂ ਪੈਸੇ ਲੈ ਕੇ ਘਰੋਂ ਦੀ ਚਲੇ ਗਈ। ਉਹਨੇ ਘਰ ਦੇ ਨੋਰਮਲ ਕੱਪੜੇ ਪਾਏ ਹੋਏ ਸੀਗੇ, ਪੁਰਾਣੇ ਕੱਪੜੇ ਪਾ ਕੇ ਜੋ ਲਿਵਿੰਗ ਸੌਣ ਲੱਗੇ ਪਾਉਂਦੇ ਆ, ਤੇ ਉਹ ਪਾ ਕੇ ਉੱਥੋਂ ਦੀ ਘਰੋਂ ਦੀ ਚਲੇ ਗਈ। ਤਾਂ ਕੁਝ ਹੀ ਦੂਰੀ ਦੇ ਉੱਤੇ ਉਹ ਮੋਲ ਸੀਗਾ, ਕੁੜੀ ਉੱਥੇ ਮੋਲ ਤੇ ਵੀ ਪਹੁੰਚ ਗਈ। ਤਾਂ ਜਿੱਥੋਂ ਦੀ ਉਹ ਸ਼ੋਪਿੰਗ ਕਰਕੇ ਅੱਧੇ ਘੰਟੇ ਦੇ ਵਿੱਚ ਘਰ ਆ ਸਕਦੀ ਸੀ, ਕੁੜੀ ਘਰੋਂ ਚਲੀ ਤਾਂ ਗਈ, ਤਾਂ ਘੰਟੇ ਤੋਂ ਸਵਾ ਘੰਟੇ ਦਾ ਟਾਈਮ ਹੋ ਗਿਆ, ਕੁੜੀ ਵਾਪਸ ਘਰ ਨਹੀਂ ਪਹੁੰਚੀ। Mariana Baltierra ਦੀ ਮਾਂ ਨੇ ਜਦੋਂ ਦੇਖਿਆ ਵੀ ਕੁੜੀ ਘਰ ਨਹੀਂ ਆਈ, ਬਿਲਕੁਲ ਘਰ ਦੇ ਕੋਲ ਹੀ ਮੋਲ ਆ ਜਿੱਥੋਂ ਦੀ ਅੱਧੇ ਘੰਟੇ ਦੇ ਵਿੱਚ ਉਹ ਸਮਾਨ ਲੈ ਕੇ ਆਰਾਮ ਦੇ ਨਾਲ ਘਰ ਆ ਸਕਦੀ ਸੀ, ਤਾਂ ਉਹਨੂੰ ਟੈਨਸ਼ਨ ਹੋ ਗਈ। ਤਾਂ ਉਹ ਘਰੋਂ ਦੀ ਬਾਹਰ ਭੱਜ ਕੇ ਆਪਣੀ ਕੁੜੀ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਤੇ ਕੁੜੀ ਦੀ ਮਾਂ ਦਾ ਨਾਮ ਸੀਗਾ ਜ਼ੀਰਾ। ਤੇ ਜ਼ੀਰਾ ਉਸ ਮੋਲ ਤੇ ਪਹੁੰਚ ਗਈ, ਤਾਂ ਉਹਨੇ ਦੁਕਾਨ ਦੇ ਕੈਸ਼ੀਅਰ ਦੇ ਜਾ ਕੇ ਪੁੱਛਿਆ ਵੀ ਮੇਰੀ ਕੁੜੀ ਐਨਕਾਂ ਲਗਾਈਆਂ ਹੋਈਆਂ ਉਹਨੇ, ਉਹ ਥੋੜੇ ਟਾਈਮ ਪਹਿਲਾਂ ਤੁਹਾਡੇ ਕੋਲ ਸਮਾਨ ਲੈਣ ਵਾਸਤੇ ਆਈ ਹੋਣੀ ਆ, ਤੁਸੀਂ ਦੇਖੀ ਆ ਇੱਥੋਂ ਸਮਾਨ ਲੈਣ ਵਾਸਤੇ ਆਈ ਸੀ ਕਿ ਨਹੀਂ ਆਈ? ਤਾਂ ਉਸ ਦੁਕਾਨ ਵਾਲੇ ਨੇ ਕਿਹਾ ਵੀ ਤੁਹਾਡੀ ਕੁੜੀ ਆਈ ਸੀਗੀ, ਤਾਂ ਸਮਾਨ ਖਰੀਦ ਕੇ ਉਹ ਤਾਂ ਘੰਟਾ ਸਵਾ ਘੰਟਾ ਪਹਿਲਾਂ ਹੀ ਚਲੀ ਗਈ ਸੀਗੀ, ਕਾਫੀ ਟਾਈਮ ਹੋ ਗਿਆ ਇੱਥੋਂ ਦੀ ਦੁਕਾਨ ਤੋਂ ਸਮਾਨ ਖਰੀਦ ਕੇ ਗਈ ਨੂੰ। ਤਾਂ ਇਸ ਗੱਲ ਨੂੰ ਸੁਣ ਕੇ ਉਸ ਦੀ ਮਾਂ ਹੋਰ ਜ਼ਿਆਦਾ ਟੈਨਸ਼ਨ ਦੇ ਵਿੱਚ ਆ ਗਈ। ਤਾਂ ਉਹਨੇ ਆਪਣੇ ਰਿਸ਼ਤੇਦਾਰਾਂ ਨੂੰ ਵੀ ਫੋਨ ਮਾਰ ਦਿੱਤਾ, ਜੋ ਕੁੜੀ ਦੇ ਸਕੂਲ ਦੇ ਦੋਸਤ ਸੀਗੇ ਉਹਨਾਂ ਨੂੰ ਵੀ ਫੋਨ ਕਰ ਦਿੱਤਾ ਤੇ ਆਪਣੇ ਘਰ ਵਾਲੇ ਨੂੰ ਵੀ ਫੋਨ ਕਰ ਦਿੱਤਾ ਵੀ Mariana Baltierra ਦੁਕਾਨ ਤੇ ਸਮਾਨ ਲੈਣ ਵਾਸਤੇ ਭੇਜੀ ਸੀਗੀ, ਤਾਂ ਘਰ ਨਹੀਂ ਪਹੁੰਚੀ, ਤਾਂ ਦੁਕਾਨ ਤੋਂ ਆਲਰੇਡੀ ਕਦੋਂ ਦਾ ਸਮਾਨ ਲੈ ਜਾ ਚੁੱਕੀ ਆ। ਤਾਂ ਫਿਰ ਕੁੜੀ ਦਾ ਪਿਓ ਵੀ ਆਪਣੇ ਕੰਮ ਨੂੰ ਛੱਡ ਕੇ ਭੱਜਿਆ ਵਾਪਸ ਆਇਆ। ਉਹਨਾਂ ਨੇ ਕਾਫੀ ਟਾਈਮ ਤੱਕ ਲੱਭਿਆ। ਜਦੋਂ 2-4 ਘੰਟੇ ਲੱਭਣ ਤੋਂ ਬਾਅਦ ਕੁੜੀ ਨਹੀਂ ਮਿਲੀ, ਫੋਨ ਉਹਦਾ ਘਰ ਰਹਿ ਗਿਆ ਸੀਗਾ ਕਿਉਂਕਿ ਕੁੜੀ ਸਮਾਨ ਲੈਣ ਗਈ, ਘਰ ਫੋਨ ਛੱਡ ਕੇ ਚਲੀ ਗਈ ਸੀਗੀ, ਤਾਂ ਉਹਦੇ ਕੋਲ ਫੋਨ ਨਹੀਂ ਸੀਗਾ, ਜਿਹਦੇ ਕਰਕੇ ਉਹਦੀ ਨਾ ਲੋਕੇਸ਼ਨ ਟਰੇਸ ਕਰ ਸਕਦੇ ਸੀਗੇ ਤੇ ਨਾ ਉਹਨੂੰ ਦੇਖ ਸਕਦੇ ਸੀ। ਹਾਂ, ਤੇ ਉਸ ਮਹੱਲੇ ਦੇ ਵਿੱਚ ਸਾਰੇ ਪਾਸੇ ਕੈਮਰੇ ਤਾਂ ਲੱਗੇ ਸੀਗੇ, ਬਟ ਕੋਈ ਵੀ ਕੈਮਰਾ ਕੰਮ ਨਹੀਂ ਸੀ ਕਰ ਰਿਹਾ ਸਿਵਾਏ ਉਸ ਮੋਲ ਤੋਂ ਜਿਸ ਮੋਲ ਤੋਂ ਕੁੜੀ ਨੇ ਸ਼ਾਪਿੰਗ ਕੀਤੀ ਸੀ। ਤਾਂ ਕੁੜੀ ਦੇ ਮਾਪਿਓ ਨੇ ਪੁਲਿਸ ਵਾਲਿਆਂ ਨੂੰ ਇਨਫੋਰਮ ਕਰ ਦਿੱਤਾ, ਮਿਸਿੰਗ ਰਿਪੋਰਟ ਲਿਖਾ ਦਿੱਤੀ ਵੀ ਕੁੜੀ ਸਾਡੀ ਬਹੁਤ ਜ਼ਿਆਦਾ ਭੋਲੀ ਆ ਤੇ ਸ਼ਰੀਫ ਆ, ਉਹਦਾ ਕੋਈ ਵੀ ਨਜਾਇਜ਼ ਫਾਇਦਾ ਚੱਕ ਸਕਦਾ, ਤਾਂ ਪਲੀਜ਼ ਸਾਡੀ ਹੈਲਪ ਕਰੋ। ਤਾਂ ਪੁਲਿਸ ਵਾਲਿਆਂ ਨੇ ਆਪਣਾ ਜੀ ਜਾਨ ਲਾ ਕੇ ਬਹੁਤ ਵੱਡੇ ਵੱਡੇ ਹੈਲੀਕਾਪਟਰ ਲਿਆ ਕੇ, ਗੱਡੀਆਂ ਲਿਆ ਕੇ ਸਾਰੇ ਏਰੀਆ ਨੂੰ ਲੱਭਣਾ ਸ਼ੁਰੂ ਕਰ ਦਿੱਤਾ, ਛਾਣਨਾ ਸ਼ੁਰੂ ਕਰ ਦਿੱਤਾ। ਤਾਂ ਉਹਨਾਂ ਨੂੰ ਇੱਕ ਕਿਤੋਂ ਵੀ ਇੱਕ ਸੁਰਾਗ ਨਹੀਂ ਮਿਲਿਆ। ਤਾਂ ਫਿਰ ਪੁਲਿਸ ਵਾਲਿਆਂ ਨੇ ਸਾਰੇ ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ, ਉਹਨਾਂ ਵਿੱਚੋਂ 90% ਕੈਮਰੇ ਤਾਂ ਸਭ ਦੇ ਖਰਾਬ ਹੀ ਸੀਗੇ। ਤਾਂ ਫਿਰ ਜਿਸ ਮਾਲ ਦੇ ਵਿੱਚ ਉਹ ਸ਼ਾਪਿੰਗ ਕਰਨ ਵਾਸਤੇ ਗਈ ਸੀ, ਉਹਦਾ ਸੀਸੀਟੀਵੀ ਕੈਮਰਾ ਚੈੱਕ ਕੀਤਾ, ਉਹਦੇ ਵਿੱਚ ਮਾਰੀਆਨਾ ਦੀ ਫੋਟੋ ਆ ਗਈ, ਜਿੱਥੋਂ ਉਹ ਸਮਾਨ ਖਰੀਦ ਕੇ ਆਰਾਮ ਨਾਲ ਮਾਲ ਚੋਂ ਬਾਹਰ ਚਲੀ ਗਈ ਸੀ। ਉਸ ਤੋਂ ਬਾਅਦ ਬਾਹਰ ਵਾਲੇ ਕੈਮਰੇ ਵੀ ਖਰਾਬ ਸੀਗੇ, ਜਿੱਥੋਂ ਦੀ ਪੂਰੀ ਗਲੀ ਦੇ ਵਿੱਚ, ਪੂਰੇ ਮੁਹੱਲੇ ਦੇ ਵਿੱਚ ਕੈਮਰੇ ਨਹੀਂ ਸੀ ਚੱਲ ਰਹੇ। ਉੱਥੋਂ ਪਤਾ ਲਗਾਉਣਾ ਬਹੁਤ ਔਖਾ ਹੋ ਗਿਆ ਵੀ ਕੁੜੀ ਆਖਰ ਗਈ ਤਾਂ ਗਈ ਕਿੱਥੇ। ਮਾਲ ਤੋਂ ਬਾਹਰ ਤਾਂ ਚਲੀ ਗਈ, ਪਰ ਮਾਲ ਤੋਂ ਬਾਅਦ ਕਿੱਥੇ ਗਈ ਇਹ ਕੁਝ ਨਹੀਂ ਪਤਾ ਲੱਗਾ। ਤਾਂ ਪੁਲਿਸ ਵਾਲਿਆਂ ਨੇ ਆਪਣਾ ਜੀ ਜਾਨ ਲਾ ਦਿੱਤੀ, ਉਹਨਾਂ ਨੂੰ ਕੋਈ ਸੁਰਾਗ ਨਹੀਂ ਮਿਲਿਆ। ਤਾਂ ਫਿਰ ਅਗਲੇ ਦਿਨ ਦਾ ਟਾਈਮ ਆ ਗਿਆ 28 ਜੁਲਾਈ ਨੂੰ। ਤਾਂ ਜਿਹੜੇ ਬੁੱਚੜਖਾਨੇ ਤੋਂ ਕੁੜੀ ਦੇ ਮਾਪਿਓ ਸਮਾਨ ਖਰੀਦਦੇ ਹੁੰਦੇ ਸੀਗੇ, ਉਸ ਦਾ ਮਾਲਕ ਆਪਣੀ ਸ਼ਾਪ ਦੇ ਉੱਤੇ ਉਸੇ ਬੁੱਚੜਖਾਨੇ ਤੇ ਗਿਆ। ਉਹਦੇ ਕੋਲ ਚਾਰ ਨੌਕਰ ਕੰਮ ਕਰਦੇ ਹੁੰਦੇ ਸੀਗੇ, ਦੋ ਉਸ ਮੁਹੱਲੇ ਦੇ ਵਿੱਚ ਹੀ ਰਹਿੰਦੇ ਸੀਗੇ ਤਾਂ ਦੋ ਬਾਹਰ ਵਾਲੇ ਰਹਿੰਦੇ ਸੀਗੇ, ਯਾਨੀ ਕਿ ਕਿਤੇ ਹੋਰ ਸ਼ਹਿਰ ਤੋਂ ਆ ਕੇ ਉਹਦੀ ਦੁਕਾਨ ਦੇ ਉੱਤੇ ਕੰਮ ਕਰਦੇ ਸੀਗੇ। ਤਾਂ ਉਹਨੇ ਦੁਕਾਨ ਦੇ ਉੱਪਰ ਹੀ ਕਮਰਾ ਦਿੱਤਾ ਹੋਇਆ ਸੀਗਾ। ਇਹ ਮਾਲਕ ਆਪਣੀ ਦੁਕਾਨ ਦੇ ਉੱਤੇ ਬਹੁਤ ਘੱਟ ਆਉਂਦਾ ਹੁੰਦਾ ਸੀਗਾ। ਤਾਂ ਇਹਨੇ ਸਿਰਫ ਆਪਣੇ ਮਹੀਨੇ ਦੇ ਲਾਸਟ ਡੇ ਵਾਲੇ ਦਿਨ, ਜਦੋਂ ਵੀਰਵਾਰ ਸ਼ੁੱਕਰਵਾਰ ਦਾ ਟਾਈਮ ਆਣਾ, ਤੇ ਸਫਾਈ ਕਰਨ ਵਾਸਤੇ ਹੀ ਆਉਂਦਾ ਹੁੰਦਾ ਸੀ ਤੇ ਸਫਾਈ ਕਰਵਾਉਣ ਵਾਸਤੇ ਆਉਂਦਾ ਸੀਗਾ। ਤਾਂ ਇਹਨੇ ਆਪਣੀ ਦੁਕਾਨ ਓਪਨ ਕੀਤੀ, ਤਾਂ ਜਿੱਦਾਂ ਹੀ ਦੁਕਾਨ ਦੇ ਅੰਦਰ ਐਂਟਰ ਕੀਤਾ, ਇਹਨੇ ਦੇਖਿਆ ਵੀ ਇਹਦੇ ਫਰਸ਼ ਦੇ ਉੱਤੇ ਨਾ ਥੋੜਾ ਖੂਨ ਡਿੱਗਿਆ ਹੋਇਆ ਸੀਗਾ। ਤਾਂ ਉਹਨੇ ਜਦੋਂ ਖੂਨ ਦੇਖਿਆ ਵੀ ਉਹਨੇ ਸੋਚਿਆ ਹੋਣਾ ਵੀ ਜ਼ਰੂਰ ਆਪਣੇ ਕੰਮ ਕਰਦੇ ਕਰਦੇ ਕਿਸੇ ਕੰਮ ਵਾਲੇ ਦੇ ਹੀ ਸੱਟ ਲੱਗ ਗਈ ਹੋਣੀ ਆ। ਤਾਂ ਫਿਰ ਉਹ ਆਪਣੇ ਗੱਲੇ ਵੱਲ ਗਿਆ, ਤਾਂ ਉਹਨੇ ਦੇਖਿਆ ਵੀ ਉਹਦੇ ਗੱਲੇ 'ਚੋਂ ਬਹੁਤ ਹੀ ਜ਼ਿਆਦਾ ਵੱਡੀ ਅਮਾਉਂਟ ਮਿਸਿੰਗ ਸੀਗੀ, ਯਾਨੀ ਕਿ ਉਸਦੇ ਪੂਰੇ ਮਹੀਨੇ ਦੀ ਜਿੰਨੀ ਕਮਾਈ ਕੀਤੀ ਹੋਈ ਸੀਗੀ ਉਸ ਗੱਲੇ ਦੇ ਵਿੱਚੋਂ ਗਾਇਬ ਸੀਗੀ। ਤੇ ਉਹ ਦੁਕਾਨ ਦਾ ਮਾਲਕ ਉਹ ਖੂਨ ਨੂੰ ਦੇਖ ਕੇ, ਜਿੱਥੋਂ ਦੀ ਖੂਨ ਰੁੜ ਕੇ ਥੱਲੇ ਆਇਆ ਸੀਗਾ, ਤਾਂ ਉਹਨੂੰ ਦੇਖਦਾ ਦੇਖਦਾ ਉਹ ਉੱਪਰ ਵਾਲੇ ਕਮਰੇ ਤੇ ਪਹੁੰਚ ਗਿਆ। ਤਾਂ ਜਿੱਦਾਂ ਹੀ ਉਹ ਕਮਰੇ ਦੇ ਵਿੱਚ ਪਹੁੰਚਿਆ ਤੇ ਉਹ ਸੀਨ ਦੇਖ ਕੇ ਉਹਦਾ ਦਿਮਾਗ ਹਿੱਲ ਗਿਆ। ਉਹਨੇ ਦੇਖਿਆ ਵੀ ਸਾਈਡ ਦੇ ਉੱਤੇ ਜਿੰਨਾ ਉਹ ਜਾਨਵਰ ਵੱਢਦੇ ਸੀ, ਤਾਂ ਉਹ ਵੱਡੇ ਹਥਿਆਰ ਸਾਈਡ ਦੇ ਉੱਤੇ ਡਿੱਗੇ ਪਏ ਸੀਗੇ, ਤਾਂ ਕੱਪੜੇ ਖੂਨ ਦੇ ਨਾਲ ਲਿਬੜੇ ਹੋਏ ਬੈੱਡ ਤੇ ਡਿੱਗੇ ਹੋਏ, ਤਾਂ ਇੱਕ ਕੁੜੀ ਜਿਹਦੀ ਬੋਡੀ ਨੂੰ ਪੂਰੇ ਤਰੀਕੇ ਦੇ ਨਾਲ ਚੀਰਿਆ ਫਾੜਿਆ ਪਿਆ ਸੀਗਾ। ਤੇ ਜਦੋਂ ਉਹਨੇ ਇਹ ਸੀਨ ਦੇਖਿਆ ਤੇ ਉਹ ਕੰਬਦੇ ਕੰਬਦੇ ਨੇ ਭੱਜ ਕੇ ਨੀਚੇ ਆ ਕੇ ਪੁਲਿਸ ਵਾਲਿਆਂ ਨੂੰ ਫੋਨ ਲਗਾਇਆ। ਤਾਂ ਪੁਲਿਸ ਬੜੀ ਸਪੀਡ ਦੇ ਨਾਲ ਉੱਥੇ ਗੱਡੀਆਂ ਲੈ ਕੇ ਪਹੁੰਚੀ। ਤਾਂ ਇੱਕ ਵਾਰ ਤਾਂ ਪੁਲਿਸ ਵਾਲੇ ਵੀ ਦਹਿਲ ਗਏ ਦੇਖ ਕੇ ਵੀ ਇੰਨਾ ਭੈੜਾ ਕੰਮ ਕੋਈ ਕਿੱਦਾਂ ਕਰ ਸਕਦਾ ਆ। ਤੇ ਉਹ ਕੁੜੀ ਨੂੰ ਜਦੋਂ ਦੇਖਿਆ ਤਾਂ ਉਹਨਾਂ ਨੇ Mariana Baltierra ਦੇ ਘਰਦਿਆਂ ਨੂੰ ਫੋਨ ਕੀਤਾ ਵੀ ਤੁਸੀਂ ਆ ਕੇ ਇੱਕ ਵਾਰੀ ਚੈੱਕ ਕਰ ਲਓ, ਕਿਤੇ ਤੁਹਾਡੀ ਕੁੜੀ ਤਾਂ ਨਹੀਂ ਹੈਗੀ, ਵੀ ਸਾਡੇ ਕੋਲ ਇੱਥੇ ਬੜੀ ਬੁਰੀ ਹਾਲਤ ਦੇ ਵਿੱਚ ਮਿਲੀ ਆ। ਤਾਂ ਉਹਨਾਂ ਨੇ ਸਪੈਸ਼ਲ ਇਹ ਫੋਨ ਤੇ ਕਿਹਾ ਵੀ ਕੁੜੀ ਦੀ ਮਾਂ ਨੂੰ ਬਿਲਕੁਲ ਨਾ ਲੈ ਕੇ ਆਇਓ, ਪਲੀਜ਼ ਕੁੜੀ ਦਾ ਪਿਓ ਹੀ ਆਵੇ, ਕੁੜੀ ਦੀ ਮਾਂ ਬਿਲਕੁਲ ਨਾ ਆਵੇ, ਕਿਉਂਕਿ ਉਹਨਾਂ ਨੂੰ ਪਤਾ ਸੀਗਾ ਵੀ ਜਨਾਨੀਆਂ ਦੇ ਦਿਲ ਬਹੁਤ ਘੱਟ ਹੁੰਦੇ ਆ, ਕਮਜ਼ੋਰ ਹੁੰਦੇ ਕੁੜੀਆਂ ਦੇ ਦਿਲ, ਇਸ ਕਰਕੇ ਬੰਦੇ ਇਸ ਚੀਜ਼ ਨੂੰ ਦੇਖ ਸਕਦੇ ਆ। ਬਟ ਜਿੱਦਾਂ ਦੀ ਉਹ ਹਾਲਤ ਸੀਗੀ, ਪੁਲਿਸ ਵਾਲੇ ਆਪ ਦੇਖ ਕੇ ਹੈਰਾਨ ਹੋ ਗਏ ਸੀਗੇ, ਉਹਨਾਂ ਦੀ ਵੀ ਅੱਖਾਂ ਭਰ ਗਈਆਂ ਸੀਗੀਆਂ, ਤਾਂ ਉਹ ਤਾਂ ਫਿਰ ਉਹਨਾਂ ਦੀ ਮਾਂ ਸੀ। ਇਸ ਕਰਕੇ ਕੁੜੀ ਦਾ ਪਿਓ ਆਪਣੀ ਘਰ ਵਾਲੀ ਨੂੰ ਕਹਿ ਕੇ ਵੀ ਤੂੰ ਇੱਥੇ ਰਹਿ, ਮੈਂ ਦੇਖ ਕੇ ਆਉਣਾ, ਚੈੱਕ ਕਰਕੇ ਆਉਣਾ। ਤਾਂ ਫਿਰ ਕੁੜੀ ਦਾ ਪਿਓ ਭੱਜ ਕੇ ਉਸ ਸ਼ੋਪ ਤੇ ਗਿਆ, ਤਾਂ ਉਹ ਜਦੋਂ ਉੱਪਰ ਜਾ ਕੇ ਦੇਖਿਆ, ਉਹ ਖੜੇ ਖੜੇ ਹੀ ਨੀਚੇ ਡਿੱਗ ਪਿਆ, ਜਦੋਂ ਉਹਨੇ ਦੇਖਿਆ ਵੀ ਵਾਕਈ ਉਹਦੀ ਹੀ ਕੁੜੀ ਸੀਗੀ। ਤਾਂ ਫਿਰ ਉਸ ਕੁੜੀ ਨੂੰ ਚੱਕ ਕੇ ਪੋਸਟਮਾਰਟਮ ਲਈ ਹਸਪੀਟਲ ਦੇ ਵਿੱਚ ਭੇਜ ਦਿੱਤਾ ਗਿਆ। ਫਿਰ ਦੁਕਾਨ ਦੇ ਮਾਲਕ ਦੇ ਨਾਲ ਗੱਲਬਾਤ ਕਰਨੀ ਸ਼ੁਰੂ ਕਰ ਦਿੱਤੀ ਪੁਲਿਸ ਵਾਲਿਆਂ ਨੇ ਵੀ ਆਹ ਕੀ ਸੀਨ ਹੈਗਾ ਆ। ਤਾਂ ਜਿਹੜਾ ਦੁਕਾਨ ਦਾ ਮਾਲਕ ਸੀ ਉਹ ਕਹਿੰਦਾ ਮੈਂ ਤਾਂ ਖੁਦ ਬਹੁਤ ਟਾਈਮ ਬਾਅਦ 15 ਜਾਂ 20 ਦਿਨਾਂ ਬਾਅਦ ਦੁਕਾਨ ਤੇ ਆਉਂਦਾ ਹੁੰਨਾ, ਤੇ ਮੈਂ ਤਾਂ ਸਫਾਈ ਕਰਵਾਉਣ ਵਾਸਤੇ ਅੱਜ ਸ਼ੋਪ ਤੇ ਆਇਆ ਸੀਗਾ, ਤੇ ਜਦੋਂ ਮੈਂ ਬਹੁਤ ਸਾਰਾ ਖੂਨ ਦੇਖਿਆ ਤੇ ਮੈਂ ਉੱਪਰ ਆ ਕੇ ਦੇਖਿਆ ਵੀ ਸਾਰੇ ਕੱਪੜੇ ਖੂਨੋਂ ਖੂਨ ਤੇ ਸਾਹਮਣੇ ਇਸ ਕੁੜੀ ਦੀ ਬੋਡੀ ਦੇਖ ਕੇ ਮੈਂ ਤੁਹਾਨੂੰ ਉਸੇ ਟਾਈਮ ਇਨਫੋਰਮ ਕਰ ਦਿੱਤਾ, ਮੈਨੂੰ ਕੁਝ ਨਹੀਂ ਪਤਾ ਵੀ ਇੱਥੇ ਕੀ ਹੋਇਆ ਆ। ਤਾਂ ਫਿਰ ਪੁਲਿਸ ਵਾਲਿਆਂ ਨੇ ਪੁੱਛਿਆ ਵੀ ਤੇਰੇ ਜਿਹੜੇ ਬੰਦੇ ਕੰਮ ਕਰਦੇ ਆ, ਤੇ ਜਿਹੜੇ ਦੋ ਬੰਦੇ ਸੀਗੇ ਕੰਮ ਕਰਦੇ ਉਸ ਦੀ ਸ਼ੋਪ ਤੇ, ਉਹ ਤਾਂ ਉੱਥੇ ਹੀ ਸੀਗੇ। ਉਸ ਤੋਂ ਬਾਅਦ ਦੋ ਬੰਦੇ ਉਹਨਾਂ ਦੀ ਦੁਕਾਨ ਤੋਂ ਮਿਸਿੰਗ ਸੀਗੇ, ਤਾਂ ਉਹਨਾਂ ਵਿੱਚੋਂ ਵੀ ਇੱਕ ਬੰਦਾ ਘੰਟੇ ਕੁ ਬਾਅਦ ਜਦੋਂ ਸ਼ੋਪ ਤੇ ਆ ਗਿਆ, ਉਹਨੂੰ ਵੀ ਇਹਦੇ ਬਾਰੇ ਕੁਝ ਨਹੀਂ ਸੀ ਪਤਾ, ਉਹ ਖੁਦ ਹੈਰਾਨ ਹੋ ਗਿਆ ਦੇਖ ਕੇ ਵੀ ਆਹ ਕੀ ਸੀਨ ਹੈਗਾ ਆ। ਤਾਂ ਫਿਰ ਉਹ ਵੀ ਸ਼ੱਕ ਦੇ ਘੇਰੇ ਚੋਂ ਬਾਹਰ ਨਿਕਲ ਗਿਆ। ਤਾਂ ਫਿਰ ਇੱਕ ਸ਼ੱਕ ਗਿਆ ਉਸ ਬੰਦੇ ਤੇ ਜਿਸ ਨੂੰ ਉਹ ਉੱਪਰ ਰਹਿਣ ਵਾਲਾ ਕਮਰਾ ਦਿੱਤਾ ਹੋਇਆ ਸੀ, ਜਿਹਦਾ ਨਾਮ ਸੀਗਾ ਮਾਰਟੀਨੇਜ਼ ਜੁਆਨ। ਆਹ ਇਸ ਬੰਦੇ ਤੁਸੀਂ ਫੋਟੋ ਦੇਖ ਸਕਦੇ ਹੋ। ਤੇ ਇਸ ਤੋਂ ਬਾਅਦ ਉਸੇ CCTV footage ਨੂੰ ਦੁਬਾਰਾ ਚੈੱਕ ਕੀਤਾ ਗਿਆ ਜਿੱਥੋਂ ਦੀ ਕੁੜੀ ਨੇ ਸਮਾਨ ਖਰੀਦਿਆ ਸੀਗਾ। ਤਾਂ ਉਹਨਾਂ ਨੇ ਦੇਖਿਆ ਕੁੜੀ ਆਪਣੀ ਸ਼ੋਪਿੰਗ ਕਰ ਰਹੀ ਸੀਗੀ, ਬਟ ਉੱਥੇ ਹੀ ਇੱਕ ਬੰਦਾ ਮਾਰਟੀਨੇਜ਼ ਜੁਆਨ ਜੋ ਦੁਕਾਨ ਤੋਂ ਗਾਇਬ ਸੀਗਾ, ਉਹ ਵੀ ਉਹਦੇ ਪਿੱਛੇ ਉਸ ਦੁਕਾਨ ਤੇ ਆਇਆ ਸੀਗਾ। ਤਾਂ ਉਹਦੀ ਵੀ ਫੋਟੋ ਤੁਸੀਂ ਆਹ ਦੇਖ ਸਕਦੇ ਆ। ਜਿਨ੍ਹਾਂ ਨੂੰ ਕਈਆਂ ਨੂੰ ਲੱਗਦਾ ਵੀ ਇਹ ਗਲਤ ਆ, ਗੱਪ ਆ ਸਾਰਾ ਆ, ਤੁਸੀਂ ਪ੍ਰੂਫ ਵੀ ਨਾਲ ਨਾਲ ਦੇਖ ਸਕਦੇ ਆ। ਬਾਕੀ ਨੂੰ ਨੈਟ ਤੇ ਸਰਚ ਮਾਰ ਕੇ ਵੀ ਦੇਖ ਲਿਓ, ਉੱਥੇ ਵੀ ਪਤਾ ਲੱਗ ਜਾਊਗਾ। ਬਾਕੀ ਇਹਦੇ ਰਿਲੇਟਡ ਅਗਰ ਕੋਈ ਫੋਟੋ ਰੀਅਲ ਮਿਲੀ ਆ ਮੈਨੂੰ ਹੋਰ, ਤੇ ਮੈਂ ਆਪਣੇ ਇੰਸਟਾਗ੍ਰਾਮ ਆਈਡੀ ਆ Rathore Crime Story, ਇਹਦੇ ਤੇ ਵੀ ਲਗਾ ਦੂੰਗਾ, ਤੁਸੀਂ ਦੇਖ ਸਕਦੇ ਆ। ਤੇ ਇਹ ਮਾਰਟੀਨੇਜ਼ ਜੁਆਨ ਉਸ ਸ਼ੋਪ ਤੇ ਆਇਆ ਤਾਂ ਸੀਗਾ, ਬਟ ਇਹਨੇ ਕੋਈ ਵੀ ਸਮਾਨ ਨਹੀਂ ਖਰੀਦਿਆ, ਜਿੱਥੋਂ ਦੀ ਇਹਦੇ ਉੱਤੇ ਹੋਰ ਸ਼ੱਕ ਵੱਧ ਗਿਆ ਵੀ ਇਹ ਉਸ ਕੁੜੀ ਦੇ ਟਾਈਮ ਤੇ ਹੀ ਦੁਕਾਨ ਤੇ ਕਿਉਂ ਆਇਆ, ਤੇ ਜੇ ਦੁਕਾਨ ਤੋਂ ਆਇਆ ਸੀਗਾ ਤੇ ਇਹਨੇ ਕੁਛ ਨਾ ਕੁਛ ਖਰੀਦਿਆ ਵੀ ਹੈ ਨਹੀਂਗਾ। ਜਿੱਦਾਂ ਹੀ ਕੁੜੀ ਬਾਹਰ ਗਈ ਤਾਂ ਮਗਰ ਹੀ ਇਹ ਬਾਹਰ ਨਿਕਲ ਗਿਆ। ਤਾਂ ਫਿਰ ਉੱਥੋਂ ਦੀ ਜਿਹੜਾ ਸ਼ੱਕ ਸੀਗਾ ਪੂਰਾ ਯਕੀਨ ਦੇ ਵਿੱਚ ਬਦਲ ਗਿਆ ਵੀ ਇਸ ਬੰਦੇ ਨੇ ਕੋਈ ਨਾ ਕੋਈ ਕਾਂਡ ਕੀਤਾ ਹੋਣਾ, ਕਿਉਂਕਿ ਦੁਕਾਨ ਤੋਂ ਵੀ ਮਿਸ ਹੈਗਾ ਆ ਤੇ ਉਹ ਦੁਕਾਨ ਤੋਂ ਪੈਸਾ ਵੀ ਬਹੁਤ ਸਾਰਾ ਚੋਰੀ ਹੋਇਆ ਸੀਗਾ। ਉਹਨਾਂ ਨੂੰ ਲੱਗਾ ਵੀ ਜ਼ਰੂਰ ਚੋਰੀ ਦਾ ਮੋਟਿਵ ਹੋ ਸਕਦਾ ਆ, ਬਟ ਜੇ ਚੋਰੀ ਦਾ ਮੋਟਿਵ ਸੀਗਾ ਤਾਂ ਕੁੜੀ ਉੱਥੇ ਕਿੱਦਾਂ ਪਹੁੰਚੀ? ਹੁਣ ਮਾਰਟੀਨੇਜ਼ ਜਵਾਨ ਕੌਣ ਸੀਗਾ? ਇਹਦੀ ਉਮਰ 27 ਸਾਲ ਦੀ ਸੀ, ਇਹ ਕਿਸੇ ਹੋਰ ਸਿਟੀ ਦਾ ਰਹਿਣ ਵਾਲਾ ਸੀਗਾ, ਬਟ ਇਹ ਜੋਬ ਕਰਨ ਵਾਸਤੇ ਇੱਥੇ ਇਹਨਾਂ ਦੇ ਕੋਲ ਸ਼ੋਪ ਤੇ ਕੰਮ ਕਰਦਾ ਸੀਗਾ, ਜਿੱਥੇ ਕਾਫੀ ਟਾਈਮ ਤੋਂ ਬੜੀ ਇਮਾਨਦਾਰੀ ਦੇ ਨਾਲ ਜੋਬ ਵੀ ਕਰ ਰਿਹਾ ਸੀਗਾ। ਤੇ 2016 ਦੇ ਵਿੱਚ ਇੱਕ ਵਾਰੀ ਇਹਨੇ ਚੋਰੀ ਵੀ ਕੀਤੀ ਸੀਗੀ, ਜਿਹਦੇ ਕਰਕੇ ਇਹਦੇ ਮਾਲਕ ਨੇ ਇਹਨੂੰ ਦੁਕਾਨ ਤੋਂ ਕੱਢ ਦਿੱਤਾ ਸੀਗਾ। ਤਾਂ 2016 ਦੇ ਵਿੱਚ ਇਹ ਚੋਰੀ ਕਰਕੇ ਆਪਣੀ ਮਾਂ ਤੇ ਆਪਣੀ ਭੈਣ ਦੇ ਕੋਲ ਦੂਸਰੀ ਸਿਟੀ ਜਿੱਥੇ ਉਹ ਰਹਿੰਦੇ ਸੀਗੇ, ਪਿਓ ਹੈ ਨਹੀਂ ਸੀ ਇਹਦਾ, ਉਹਨਾਂ ਦੇ ਕੋਲ ਪਹੁੰਚ ਗਿਆ। ਇਹਦੀ ਮਾਂ ਬਹੁਤ ਬਿਮਾਰ ਸੀਗੀ ਤੇ ਜਿਹੜੀ ਭੈਣ ਸੀਗੀ, ਉਹ ਵੀ ਛੋਟਾ ਮੋਟਾ ਕੰਮ ਕਰਕੇ ਆਪਣੇ ਘਰ ਦਾ ਗੁਜ਼ਾਰਾ ਕਰਦੀ ਸੀਗੀ। ਤੇ ਇਹ ਜਿੰਨਾ ਪੈਸਾ ਲੈ ਕੇ ਆਇਆ ਸੀਗਾ, ਇਹਨੇ ਸਾਰਾ ਦਾਰੂ ਪੀ ਕੇ, ਨਸ਼ੇ ਪੱਤੇ ਕਰਕੇ, ਐਸ਼ ਪ੍ਰਸਤੀ ਕਰਕੇ ਉਹ ਸਾਰਾ ਖਤਮ ਕਰ ਲਿਆ। ਇੱਥੇ ਤੱਕ ਕਿ ਇਹ ਆਪਣੀ ਭੈਣ ਤੇ ਆਪਣੀ ਮਾਂ ਨੂੰ ਕੁੱਟਣ ਲੱਗ ਗਿਆ ਵੀ ਤੁਹਾਡੇ ਕੋਲ ਜਿੰਨਾ ਕੁ ਪੈਸਾ ਹੈਗਾ ਮੈਨੂੰ ਦਿਓ, ਮੈਂ ਦਾਰੂ ਪੀਣੀ ਆ। ਤੇ ਇਹ ਉਹਨਾਂ ਦੇ ਉੱਤੇ ਵੀ ਜ਼ੁਲਮ ਕਰਦਾ ਸੀਗਾ। ਇੱਥੇ ਤੱਕ ਕਿ ਉਸ ਦੀ ਭੈਣ ਨੇ ਬਿਆਨ ਇਹ ਵੀ ਦਿੱਤਾ ਵੀ ਮਾਰਟੀਨੇਜ਼ ਸਾਡੇ ਉੱਤੇ ਕਈ ਵਾਰ ਚਾਕੂ ਲੈ ਕੇ ਹਮਲਾ ਵੀ ਕੀਤਾ ਉਸ ਬੰਦੇ ਨੇ, ਜੇ ਮੈਨੂੰ ਤੁਸੀਂ ਦਾਰੂ ਪੀਣ ਵਾਸਤੇ, ਐਸ਼ ਪ੍ਰਸਤੀ ਕਰਨ ਵਾਸਤੇ ਪੈਸਾ ਨਾ ਦਿੱਤਾ ਤੇ ਮੈਂ ਤੁਹਾਨੂੰ ਜਾਨੋਂ ਮਾਰ ਦੇਣਾ। ਜਦੋਂ ਇਸ ਦੀ ਹੱਦ ਵੱਧ ਗਈ ਤਾਂ ਉਹਦੀ ਭੈਣ ਨੇ ਉਹਨੂੰ ਕਹਿ ਦਿੱਤਾ ਵੀ ਮੈਂ ਪੁਲਿਸ ਨੂੰ ਇਨਫੋਰਮ ਕਰ ਦੇਣਾ ਅਗਰ ਜੇ ਤੂੰ ਦੁਬਾਰਾ ਇਦਾਂ ਦੀ ਕੋਈ ਹਰਕਤ ਕੀਤੀ, ਵੀ ਸਾਨੂੰ ਤੇਰੇ ਤੋਂ ਖਤਰਾ ਆ, ਵੀ ਤੂੰ ਸਾਨੂੰ ਚਾਕੂ ਲੈ ਕੇ ਤੇਜ਼ ਹਥਿਆਰਾਂ ਦੇ ਨਾਲ ਕਦੀ ਵੀ ਮਾਰ ਸਕਦਾ ਪੈਸਿਆਂ ਵਾਸਤੇ, ਕਿਉਂਕਿ ਆਲਰੇਡੀ ਬਹੁਤ ਵਾਰ ਉਹ ਉਹਨਾਂ ਤੇ ਅਤਿਆਚਾਰ ਕਰ ਚੁੱਕਿਆ ਸੀਗਾ। ਤਾਂ ਫਿਰ ਮਾਰਟੀਨੇਜ਼ ਜਵਾਨ ਨੇ ਦੇਖਿਆ ਵੀ ਹੁਣ ਇੱਥੇ ਵੀ ਪੇਸ ਨਹੀਂ ਚੱਲਣਾ, ਨਾ ਪੈਸਾ ਮਿਲ ਰਿਹਾ, ਉੱਤੋਂ ਦੀ ਧਮਕੀ ਮਿਲ ਗਈ ਸੀ, ਉਹ ਜੇਲ੍ਹ ਜਾਣਾ ਨਹੀਂ ਸੀ ਚਾਹੁੰਦਾ। ਤਾਂ ਫਿਰ ਦੁਬਾਰਾ ਉਹ 2017 ਦੇ ਵਿੱਚ ਆਪਣੀ ਮਾਂ ਤੇ ਭੈਣ ਨੂੰ ਉੱਥੇ ਹੀ ਵਾਪਸ ਛੱਡ ਕੇ ਵਾਪਸ ਉਸ ਦੁਕਾਨ ਤੇ ਆ ਗਿਆ ਜਿੱਥੋਂ ਦੀ ਉਹ ਚੋਰੀ ਕਰਕੇ ਭੱਜਿਆ ਸੀਗਾ। ਬੜੀਆਂ ਮਿੰਨਤਾਂ ਤਰਲੇ ਕਰਕੇ ਉਹਨੇ ਦੁਬਾਰਾ ਇਸ ਦੁਕਾਨ ਦੇ ਉੱਤੇ ਨੌਕਰੀ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉਹਦੇ ਦੁਕਾਨ ਦੇ ਮਾਲਕ ਨੇ ਇਹਨੂੰ ਰੱਖ ਵੀ ਲਿਆ ਤੇ ਉੱਪਰ ਵਾਲਾ ਕਮਰਾ ਦੇ ਦਿੱਤਾ ਰਹਿਣ ਵਾਸਤੇ। ਤੇ ਉਸ ਤੋਂ ਬਾਅਦ ਟਾਈਮ ਸੀਗਾ 2017 ਦਾ, ਤੇ 2016 ਤੋਂ ਇਹ ਸ਼ੋਪ ਛੱਡ ਕੇ ਚਲਾ ਗਿਆ ਸੀਗਾ। ਤਾਂ ਫਿਰ ਜਿਹੜੀ Mariana Baltierra ਸੀਗੀ, ਉਹ ਵੀ ਉਸ ਟਾਈਮ 16 ਸਾਲ ਤੋਂ ਲੈ ਕੇ 17 ਸਾਲ ਦੀ ਹੋ ਗਈ ਸੀ, ਸਾਲ ਵੱਡੀ ਹੋ ਗਈ। ਤਾਂ ਜਦੋਂ ਇਹਨੇ ਸਾਲ ਬਾਅਦ Mariana Baltierra ਨੂੰ ਉਸ ਦੁਕਾਨ ਤੋਂ ਸਮਾਨ ਖਰੀਦਦੇ ਦੇਖਿਆ, ਇਹ ਹੋਰ ਹਿੱਲ ਗਿਆ। ਤਾਂ ਇਹ ਉਹਦੇ ਮਗਰ ਮਗਰ ਗਿਆ। ਇਹਨੇ ਪਹਿਲੇ ਦੇਖਿਆ ਵੀ ਕੁੜੀ ਸਮਾਨ ਖਰੀਦ ਰਹੀ ਆ, ਇਹਨੇ ਅੰਦਰ ਜਾ ਕੇ ਪੰਗਾ ਨਹੀਂ ਲਿਆ। ਜਿੱਦਾਂ ਹੀ Mariana Baltierra ਦੁਕਾਨ ਚੋਂ ਬਾਹਰ ਨਿਕਲੀ ਤਾਂ ਮਾਰਟੀਨੇਜ਼ ਉਸ ਕੁੜੀ ਨੂੰ ਕਿਡਨੈਪ ਕਰਕੇ, ਘੜੀਸ ਕੇ ਉਸ ਆਪਣੇ ਉੱਪਰ ਵਾਲੇ ਕਮਰੇ ਦੇ ਵਿੱਚ ਲੈ ਗਿਆ। ਉੱਥੇ ਜਾ ਕੇ ਇਹਨੇ ਕੁੜੀ ਨੂੰ ਕੁੱਟਣਾ ਸ਼ੁਰੂ ਕਰ ਦਿੱਤਾ। ਕੁੜੀ ਨੂੰ ਇਹਨੇ ਇੰਨਾ ਕੁ ਜ਼ਿਆਦਾ ਅੱਧ ਮਰਿਆ ਕਰ ਦਿੱਤਾ। ਉਸ ਤੋਂ ਬਾਅਦ ਇੱਥੇ ਵੀ ਨਹੀਂ ਰੁਕਿਆ, ਇਹਨੇ ਉਸ ਕੁੜੀ ਦੇ ਨਾਲ ਕਾਫੀ ਵਾਰ, ਯਾਨੀ ਕਿ ਸਵੇਰ ਤੋਂ ਲੈ ਕੇ ਸ਼ਾਮ ਤੱਕ ਲਗਾਤਾਰ ਕਈ ਵਾਰ ਉਹਨਾਂ ਸਰੀਰਕ ਗਲਤ ਕੰਮ ਕੀਤਾ। ਇੱਥੇ ਵੀ ਨਹੀਂ ਰੁਕਿਆ, ਫਿਰ ਇਹਨੇ ਕੁੜੀ ਦੇ ਤੇਜ਼ ਚਾਕੂ ਦੇ ਨਾਲ ਸਰੀਰ ਦੇ ਵਿੱਚ ਚੀਰੇ ਪਾ ਕੇ ਵੀ ਬੜੀ ਬੁਰੀ ਤਰੀਕੇ ਨਾਲ ਉਸ ਕੁੜੀ ਨੂੰ ਚੀਰ ਫਾੜ ਕਰਕੇ, ਉਹਨਾਂ ਗਲਤ ਕੰਮ ਕਰਕੇ ਜਦੋਂ ਉਹ ਕੁੜੀ ਖਤਮ ਹੋ ਗਈ ਤਾਂ ਉਸ ਦੁਕਾਨ ਤੋਂ ਪੈਸੇ ਚੋਰੀ ਕਰਕੇ ਉੱਥੋਂ ਦੀ ਭੱਜ ਕੇ ਫਰਾਰ ਹੋ ਗਿਆ। ਤਾਂ ਫਿਰ ਪੁਲਿਸ ਵਾਲਿਆਂ ਨੂੰ ਜਦੋਂ ਉਸ ਲੈਬ ਰਿਪੋਰਟ ਆਈ, ਉਹਦੇ ਵਿੱਚੋਂ ਇਹ ਪਤਾ ਲੱਗਾ ਵੀ ਕੁੜੀ ਨੂੰ ਜਦੋਂ ਉਹਨੇ ਵੱਢਿਆ ਸੀਗਾ ਜਾਂ ਉਹਦੇ ਚੀਰੇ ਪਾਏ ਸੀਗਾ, ਉਸ ਟਾਈਮ ਵੀ ਉਹ ਕੁੜੀ ਜਿੰਦਾ ਸੀਗੀ। ਮਤਲਬ ਕਿ ਉਹਨੇ ਕੁੜੀ ਜਿੰਦੀ ਨੂੰ ਹੀ ਤੇਜ਼ ਹਥਿਆਰ ਦੇ ਨਾਲ ਉਹਨੂੰ ਵੱਢਿਆ ਸੀਗਾ, ਚੀਰਿਆ ਸੀਗਾ ਤੇ ਉਹਦੇ ਨਾਲ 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 ਗਲਤ ਕੰਮ ਕਰਦਾ ਰਿਹਾ। ਇੰਨਾ ਦਿਮਾਗ ਤੋਂ ਸਨਕੀ ਤੇ ਪਾਗਲ ਸੀਗਾ। ਤਾਂ ਫਿਰ ਉੱਥੋਂ ਇਹ ਤਾਂ ਕਲੀਅਰ ਹੋ ਗਿਆ ਸੀਗਾ ਵੀ ਇਹਦੇ ਮਗਰ ਮਾਰਟੀਨੇਜ਼ ਜਵਾਨ ਹੀ ਹੈਗਾ ਆ। ਤਾਂ ਉਹਨਾਂ ਨੇ ਮਾਰਟੀਨੇਜ਼ ਨੂੰ ਲੱਭਣਾ ਸ਼ੁਰੂ ਕਰ ਦਿੱਤਾ। ਤਾਂ ਤੁਸੀਂ ਯਕੀਨ ਮੰਨਿਓ, ਉਸ ਟਾਈਮ ਦੇ ਇਤਿਹਾਸ ਦਾ ਸਭ ਤੋਂ ਵੱਡਾ ਕੇਸ ਸੀਗਾ, ਕਿਉਂਕਿ ਉਸ ਮਾਰਟੀਨੇਜ਼ ਜਵਾਨ ਦੀਆਂ ਫੋਟੋਆਂ ਸਾਰੀ ਕੰਟਰੀ ਦੇ ਵਿੱਚ ਪਹਿਲੇ ਪੰਨੇ ਤੇ ਅਖਬਾਰ 'ਚ ਛਪਦੀਆਂ ਸੀਗੀਆਂ, ਤਾਂ ਟੀਵੀ ਦੇ ਪਹਿਲੀ ਸੁਰਖੀਆਂ ਤੇ ਖਬਰ ਸਿਰਫ ਉਸੇ ਦੀ ਹੀ ਦਿਖਾਈ ਜਾਂਦੀ ਸੀ ਵੀ ਇਹ ਇੱਕ ਦਰਿੰਦਾ ਸ਼ਰੇਆਮ ਘੁੰਮ ਰਿਹਾ ਆ, ਇਹਨੇ ਇੱਕ ਜਿੰਦਾ ਕੁੜੀ ਨੂੰ ਹਥਿਆਰਾਂ ਦੇ ਨਾਲ ਵੱਢਿਆ ਆ ਤੇ ਉਹਦੇ ਨਾਲ ਗਲਤ ਕੰਮ ਕੀਤਾ ਤੇ ਹੋਰ ਵੀ ਕਿਸੇ ਦੇ ਨਾਲ ਇਹ ਕਰ ਸਕਦਾ ਆ। ਤਾਂ ਤੁਹਾਨੂੰ ਜਿੱਥੇ ਵੀ ਮਿਲਦਾ ਆ ਤਾਂ ਪਲੀਜ਼ ਸਾਨੂੰ ਇਨਫੋਰਮ ਕਰੋ ਤੇ ਇਹਨੂੰ ਫੜਨ ਵਾਲੇ ਨੂੰ ਜਾਂ ਇਹਦੇ ਬਾਰੇ ਦੱਸਣ ਵਾਲੇ ਨੂੰ ਬਹੁਤ ਵੱਡਾ ਇਨਾਮ ਦਿੱਤਾ ਜਾਊਗਾ। ਤਾਂ ਫਿਰ ਇਹਦੀਆਂ ਖਬਰਾਂ ਸਾਰੇ ਟੀਵੀਆਂ ਦੇ ਵਿੱਚ, ਅਖਬਾਰਾਂ 'ਚ ਛਪਣੀਆਂ ਸ਼ੁਰੂ ਹੋ ਗਈਆਂ। ਤਾਂ ਸਾਲ ਡੇਢ ਸਾਲ ਲੰਘ ਗਿਆ ਤਾਂ ਪੁਲਿਸ ਵਾਲਿਆਂ ਦੇ ਹੱਥ ਕੋਈ ਸੁਰਾਗ ਨਹੀਂ ਮਿਲਿਆ ਤੇ ਨਾ ਉਹਨਾਂ ਨੂੰ ਇਹ ਲੱਭਿਆ ਵੀ ਕਿੱਥੇ ਗਿਆ ਤੇ ਕਿਹੜੇ ਸ਼ਹਿਰ ਗਿਆ। ਉਹਨਾਂ ਨੇ ਪੂਰੀ ਮੈਕਸੀਕੋ ਸਿਟੀ ਫਰੋਲ ਲਈ, ਉਹਨਾਂ ਨੂੰ ਕਿਤੇ ਵੀ ਨਹੀਂ ਮਿਲਿਆ ਇਹ। ਤਾਂ ਫਿਰ ਪੁਲਿਸ ਵਾਲਿਆਂ ਨੇ ਮਾਰਟਿਨੇਜ਼ ਜੁਆਨ ਦੇ ਜਿੰਨੇ ਵੀ ਰਿਸ਼ਤੇਦਾਰ ਸੀਗੇ, ਜਿਨ੍ਹਾਂ ਕੋਲੇ ਜਾ ਸਕਦਾ ਸੀਗਾ, ਉਹਨਾਂ ਕੋਲ ਜਾ ਕੇ ਪੁੱਛਗਿੱਛ ਕੀਤੀ, ਬਟ ਉਹਨਾਂ ਨੇ ਦੱਸਿਆ ਵੀ ਸਾਡੇ ਕੋਲੇ ਕਦੀ ਨਹੀਂ ਆਇਆ ਤੇ ਨਾ ਇਹਦੇ ਨਾਲ ਕੋਈ ਕੰਟੈਕਟ ਹੋਇਆ, ਕਿਉਂਕਿ ਮਾਰਟਿਨੇਜ਼ ਜੁਆਨ ਨਾ ਆਪਣੇ ਕੋਲ ਕੋਈ ਫੋਨ ਰੱਖਦਾ ਸੀਗਾ, ਨਾ ਕੋਈ ਉਹਦਾ ਸੋਸ਼ਲ ਅਕਾਊਂਟ ਸੀਗਾ ਜਾਂ ਜਿੱਦਾਂ ਕੋਈ ਫੇਸਬੁੱਕ ਜਾਂ ਇੰਸਟਾਗ੍ਰਾਮ ਚਲਾਉਂਦਾ ਹੋਵੇ, ਕੋਈ ਇਦਾਂ ਦਾ ਉਹਦਾ ਅਕਾਊਂਟ ਨਹੀਂ ਸੀਗਾ, ਕਿਉਂਕਿ ਉਹਦੇ ਕੋਲ ਫੋਨ ਹੀ ਹੈ ਨਹੀਂ ਸੀਗਾ। ਉਸ ਤੋਂ ਬਾਅਦ ਡੈਬਿਟ ਕ੍ਰੈਡਿਟ ਕਾਰਡ ਵੀ ਉਹ ਯੂਜ਼ ਨਹੀਂ ਸੀ ਕਰਦਾ, ਸਿਰਫ ਕੈਸ਼ ਦੇ ਵਿੱਚ ਹੀ ਡੀਲ ਕਰਦਾ ਸੀਗਾ ਤੇ ਬਹੁਤ ਸਾਰੇ ਕੈਸ਼ ਰਕਮ ਉਹ ਚੋਰੀ ਕਰਕੇ ਆਪਣੇ ਨਾਲ ਭੱਜ ਗਿਆ ਸੀਗਾ, ਜਿੱਥੋਂ ਦੀ ਉਹ ਆਰਾਮ ਨਾਲ 2-3 ਸਾਲ ਕੱਢ ਵੀ ਸਕਦਾ ਸੀਗਾ ਲੁੱਕ ਕੇ। ਤਾਂ ਫਿਰ ਜਿਹੜੀ ਸਿਟੀ ਦੇ ਵਿੱਚ ਕਾਂਡ ਹੋਇਆ ਸੀਗਾ, ਉਸ ਸ਼ਹਿਰ ਤੋਂ 1000 ਕਿਲੋਮੀਟਰ ਦੀ ਦੂਰੀ ਤੇ ਇੱਕ ਜਨਾਨੀ ਨੇ ਪੁਲਿਸ ਵਾਲਿਆਂ ਨੂੰ ਰਿਪੋਰਟ ਕੀਤੀ ਵੀ ਸਾਡੇ ਇਲਾਕੇ ਦੇ ਵਿੱਚ ਇੱਕ ਬੰਦਾ ਮੈਂ ਡੇਲੀ ਦੇਖਦੀ ਆ, ਉਸ ਬੰਦੇ ਨੇ ਹੁੱਡੀ ਪਾਈ ਹੁੰਦੀ ਆ ਤਾਂ ਹਮੇਸ਼ਾ ਉਹ ਐਨਕ ਲਗਾ ਕੇ ਆਪਣਾ ਮੂੰਹ ਲੁਕਾਉਂਦਾ ਫਿਰਦਾ, ਇੱਥੇ ਘੁੰਮ ਰਿਹਾ ਆ, ਮੈਨੂੰ ਉਸ ਬੰਦੇ ਵਿੱਚ ਕੋਈ ਨਾ ਕੋਈ ਗੜਬੜ ਲੱਗਦੀ ਆ। ਤਾਂ ਫਿਰ ਉਸ ਲੇਡੀ ਦੇ ਕਹਿਣ ਦੇ ਉੱਤੇ ਉਸ ਬੰਦੇ ਦੀ ਜਾਂਚ ਕਰਨੀ ਸ਼ੁਰੂ ਕੀਤੀ। ਤਾਂ ਫਿਰ ਜਦੋਂ ਪੁਲਿਸ ਵਾਲਿਆਂ ਨੇ ਉਸ ਨੂੰ ਫੜਿਆ, ਅਰੈਸਟ ਕਰਕੇ ਦੇਖਿਆ, ਉਹਦੀ ਹੁੱਡੀ ਉਤਾਰ ਕੇ, ਐਨਕ ਲਾਹ ਕੇ, ਤਾਂ ਫਿਰ ਪੁਲਿਸ ਵਾਲੇ ਵੀ ਹੈਰਾਨ ਹੋ ਗਏ, ਕਿਉਂਕਿ ਉਹ ਬੰਦਾ ਕੋਈ ਹੋਰ ਨਹੀਂ, ਮਾਰਟਿਨੇਜ਼ ਜੁਆਨ ਹੀ ਸੀਗਾ। ਤਾਂ ਉਹ ਜਿਹੜੀ ਜਨਾਨੀ ਨੇ ਇਨਫੋਰਮੇਸ਼ਨ ਦਿੱਤੀ ਸੀ, ਉਹਨੇ ਇਹ ਸੋਚ ਕੇ ਨਹੀਂ ਸੀ ਦਿੱਤੀ ਵੀ ਇਹ ਮਾਰਟਿਨੇਜ਼ ਜੁਆਨ ਹੋ ਸਕਦਾ। ਉਹਨੂੰ ਸਿਰਫ ਬੰਦੇ 'ਚ ਗੜਬੜ ਲੱਗੀ, ਉਹਨੂੰ ਲੱਗਾ ਵੀ ਜ਼ਰੂਰ ਕੋਈ ਚੋਰ ਹੋ ਸਕਦਾ ਜਾਂ ਕੋਈ ਖਤਰਨਾਕ ਹੋਰ ਬੰਦਾ ਹੋ ਸਕਦਾ ਜਿਹੜਾ ਇੱਥੇ ਕੋਈ ਨਾ ਕੋਈ ਕਾਂਡ ਕਰਨ ਆਇਆ ਹੋਵੇ। ਤਾਂ ਸਿਰਫ ਇੱਕ ਸ਼ੱਕ ਦੇ ਆਧਾਰ ਦੇ ਉੱਤੇ ਉਸ ਲੇਡੀ ਨੇ ਪੁਲਿਸ ਵਾਲਿਆਂ ਨੂੰ ਇਨਫੋਰਮ ਕੀਤਾ। ਤਾਂ ਫਿਰ ਉਹ ਇੱਕ ਖੂੰਖਾਰ ਬੰਦਾ ਮਾਰਟਿਨੇਜ਼ ਜੁਆਨ ਪੁਲਿਸ ਵਾਲਿਆਂ ਦੇ ਹੱਥ ਆਇਆ। ਤਾਂ ਫਿਰ ਉਹ ਪੁਲਿਸ ਵਾਲਿਆਂ ਨੇ ਜਿਹੜੀ ਸਿਟੀ ਤੇ ਕਾਂਡ ਹੋਇਆ ਸੀਗਾ, ਉੱਥੋਂ ਦੀ ਪੁਲਿਸ ਨੂੰ ਇਨਫੋਰਮ ਕੀਤਾ ਵੀ ਇਹ ਬੰਦਾ ਸਾਡੇ ਹੱਥ ਆ ਗਿਆ ਆ, ਤਾਂ ਤੁਸੀਂ ਜੋ ਕਾਰਵਾਈ ਕਰਨੀ ਆ ਤੁਸੀਂ ਕਰ ਸਕਦੇ ਆ। ਤਾਂ ਫਿਰ ਇਦਾਂ ਜਿਹੜਾ ਮਾਰਟਿਨੇਜ਼ ਜੁਆਨ ਸੀਗਾ, ਕਾਂਡ ਕਰਨ ਤੋਂ 2 ਸਾਲ ਬਾਅਦ 1000 ਕਿਲੋਮੀਟਰ ਦੀ ਦੂਰੀ ਤੇ ਦੂਸਰੇ ਸ਼ਹਿਰ ਤੋਂ ਫੜਿਆ ਗਿਆ। ਤੇ ਤੁਸੀਂ ਯਕੀਨ ਮੰਨਿਓ, 2022 ਤੱਕ ਇਹਨੂੰ ਸਿਰਫ ਜੇਲ੍ਹ ਦੇ ਵਿੱਚ ਰੱਖਿਆ, ਇਹਨੂੰ ਕੋਈ ਵੀ ਸਜ਼ਾ ਨਹੀਂ ਸੁਣਾਈ ਗਈ। ਤੇ ਤੁਹਾਨੂੰ ਇਹ ਚੀਜ਼ ਸੁਣ ਕੇ ਬਹੁਤ ਗੁੱਸਾ ਆਊਗਾ, ਉੱਥੋਂ ਦੀ ਗਵਰਨਮੈਂਟ ਨੇ ਇਹਨੂੰ ਸਜ਼ਾ ਵੀ ਸਿਰਫ 1 ਮਿਲੀਅਨ ਮੈਕਸੀਕੋ ਦੀ ਕਰੰਸੀ ਉਹਦੇ ਮਾਪਿਓ ਨੂੰ ਦੇਣ ਦਾ ਜੁਰਮਾਨਾ ਲਗਾਇਆ, ਤਾਂ ਸਿਰਫ ਉਮਰ ਕੈਦ ਦੀ ਸਜ਼ਾ ਹੀ ਮਾਰਟੀਨੇਜ਼ ਜੁਆਨ ਨੂੰ ਦਿੱਤੀ ਗਈ, ਜੋ ਕਿ ਬਹੁਤ ਘੱਟ ਲੱਗੀ ਮੇਰੇ ਹਿਸਾਬ ਦੇ ਨਾਲ, ਬਹੁਤ ਘੱਟ ਸੀ। ਤੁਸੀਂ ਦੱਸੋ ਵੀ ਤੁਹਾਨੂੰ ਕੀ ਲੱਗਦਾ ਵੀ ਇਹ ਸਜ਼ਾ ਬਿਲਕੁਲ ਸਹੀ ਆ ਕਿ ਘੱਟ ਹੈਗੀ ਆ? ਤੇ ਦੋਸਤੋ, ਇਹ ਸੀਗਾ ਇੱਕ ਕੇਸ ਐਸਾ ਜਿਹਦੇ ਵਿੱਚ ਇੱਕ ਭੋਲੀ ਭਾਲੀ ਕੁੜੀ ਘਰ ਚੋਂ ਸਮਾਨ ਖਰੀਦਣ ਵਾਸਤੇ ਸਿਰਫ ਮਾਲ ਦੇ ਉੱਤੇ ਗਈ ਸੀ। ਉਹ ਕੁੜੀ ਨਾ ਕਦੀ ਸਕੂਲ ਦੇ ਵਿੱਚ ਡੇਟ ਤੇ ਗਈ, ਨਾ ਉਹ ਕਦੀ ਪਾਰਟੀਆਂ ਦੇ ਵਿੱਚ ਜਾਂਦੀ ਸੀ, ਸਿਰਫ ਪੜ੍ਹਾਈ ਲਿਖਾਈ ਦੇ ਵਿੱਚ ਧਿਆਨ ਦਿੰਦੀ ਸੀਗੀ। ਤਾਂ ਜੋ ਅਵਾਰਾ ਪਸ਼ੂ ਹੁੰਦੇ ਸੀ ਉਹਨਾਂ ਦਾ ਇਲਾਜ ਕਰਕੇ ਤਾਂ ਜੋ ਉਹਨਾਂ ਨੂੰ ਅਡੋਪਟ ਕਰਨਾ ਚਾਹੁੰਦੇ ਸੀ ਜਾਨਵਰਾਂ ਨੂੰ, ਉਹਨਾਂ ਨੂੰ ਸੌਂਪ ਦਿੰਦੀ ਸੀਗੀ। ਤਾਂ ਇੱਕ ਭੋਲੀ ਭਾਲੀ ਕੁੜੀ ਜਦੋਂ ਦੁਕਾਨ ਤੋਂ ਸਮਾਨ ਲੈਣ ਵਾਸਤੇ ਗਈ ਤਾਂ ਇਹ ਦਰਿੰਦੇ ਨੇ ਉਹਨੂੰ ਫੜ ਕੇ ਉਸ ਕੁੜੀ ਦੇ ਨਾਲ ਗਲਤ ਕੰਮ ਵੀ ਕੀਤਾ, ਇੱਕ ਵਾਰ ਨਹੀਂ ਕਈ ਵਾਰ, ਸਵੇਰ ਤੋਂ ਲੈ ਕੇ ਸ਼ਾਮ ਤੱਕ। ਉਸ ਤੋਂ ਬਾਅਦ ਉਸ ਕੁੜੀ ਨੂੰ ਜਿੰਦੀ ਨੂੰ ਹੀ ਬੜੇ ਤੇਜ਼ ਹਥਿਆਰਾਂ ਦੇ ਨਾਲ ਵੱਢ ਕੇ ਉੱਥੇ ਹੀ ਖਤਮ ਕਰ ਦਿੱਤਾ। ਇਹ ਸਿਰਫ ਬਾਹਰਲਾ ਕਾਂਡ ਇੱਕ ਨਹੀਂ ਹੈ, ਇਦਾਂ ਦੇ ਹਜ਼ਾਰ ਕਾਂਡ ਹੈਗੇ ਆ। ਮੈਂ ਦੇਖਦਾ ਰਹਿਣਾ, ਮੇਰੇ ਕੋਲ ਬਹੁਤ ਸਾਰੇ ਕੇਸ ਹੈਗੇ ਇਦਾਂ ਦੇ, ਬਟ ਇਹ ਮੈਨੂੰ ਕੇਸ ਸੀਗਾ ਵੀ ਕੁੜੀ ਦੇ ਨਾਲ ਬਹੁਤ ਜ਼ਿਆਦਾ ਮਾੜਾ ਹੋਇਆ ਸੀਗਾ। ਮੇਰੇ ਹਿਸਾਬ ਨਾਲ ਤੁਹਾਡੇ ਨਾਲ ਸਾਂਝਾ ਕਰਨਾ ਜ਼ਰੂਰੀ ਸੀਗਾ, ਕਿਉਂਕਿ ਸਾਡੀਆਂ ਵੀ ਧੀਆਂ ਭੈਣਾਂ ਦੇ ਨਾਲ ਇਦਾਂ ਹੋ ਸਕਦਾ ਆ, ਕਿਉਂਕਿ ਬਹੁਤ ਸਾਰੇ ਗਲਤ ਨਿਗਾਹ ਰੱਖ ਕੇ ਸਾਡੇ ਧੀਆਂ ਭੈਣਾਂ ਵੱਲ ਵੀ ਬੰਦੇ ਦੇਖਦੇ ਆ। ਕਿਸੇ ਦੇ ਉੱਤੇ ਮੂੰਹ ਤੇ ਸ਼ਰੀਫ ਨਹੀਂ ਲਿਖਿਆ ਹੁੰਦਾ, ਤਾਂ ਕਈ ਸ਼ਰੀਫ ਬੰਦੇ ਵੀ ਬਹੁਤ ਖਤਰਨਾਕ ਖਤਰਨਾਕ ਕਾਂਡ ਕਰ ਜਾਂਦੇ ਆ। ਆ 2-3 ਮਹੀਨੇ ਪਹਿਲਾਂ ਹੀ ਇੱਕ ਕੁੜੀ ਸਕੂਲ ਤੋਂ ਆ ਰਹੀ ਸੀਗੀ, ਤਾਂ ਸਕੂਲ ਤੋਂ ਹੀ ਇੱਕ ਬੰਦੇ ਨੇ ਚੱਕ ਕੇ ਪਲਾਟ ਦੇ ਵਿੱਚ ਉਹਨਾਂ ਗਲਤ ਕੰਮ ਕਰਕੇ ਉਹਨੂੰ ਉੱਥੇ ਹੀ ਮਾਰ ਕੇ ਉੱਥੋਂ ਦੀ ਭੱਜ ਕੇ ਫਰਾਰ ਹੋ ਗਿਆ ਸੀਗਾ। ਤਾਂ ਇਦਾਂ ਦੇ ਬਹੁਤ ਸਾਰੇ ਕੇਸ ਆਉਂਦੇ ਰਹਿੰਦੇ ਆ, ਤਾਂ ਪਲੀਜ਼ ਆਪਣੀਆਂ ਕੁੜੀਆਂ ਨੂੰ ਕੱਲੀਆਂ ਨੂੰ ਕਿਤੇ ਨਾ ਭੇਜੋ। ਕਈ ਮੇਰੀਆਂ ਭੈਣਾਂ ਨੇ ਮੈਨੂੰ ਗਾਲਾਂ ਵੀ ਕੱਢਣੀਆਂ ਵਾ, ਸਾਡੀ ਫਰੀਡਮ ਦਾ ਕੀ ਹੋਊਗਾ? ਫਰੀਡਮ ਉੱਥੇ ਕੀ ਕਰੂਗੀ ਜਦ ਤੁਸੀਂ ਦੁਨੀਆ ਤੇ ਹੀ ਨਾ ਰਹੇ? ਕਿਉਂਕਿ ਜਿੱਥੇ ਦੋ ਤਿੰਨ ਮੁੰਡੇ ਰਲ ਕੇ ਤੁਹਾਨੂੰ ਕਿਡਨੈਪ ਕਰ ਲੈਣਗੇ ਜਾਂ ਚੱਕ ਲੈਣਗੇ, ਤੁਸੀਂ ਉੱਥੇ ਕੀ ਕਰ ਸਕਦੀਆਂ ਆ? ਤਾਂ ਪਲੀਜ਼ ਮੇਰੀਆਂ ਭੈਣਾਂ, ਗੁੱਸਾ ਕਰਨ ਦੀ ਬਜਾਏ ਗੱਲ ਨੂੰ ਅੰਡਰਸਟੈਂਡ ਕਰੋ, ਠੀਕ ਹੈ? ਅਸੀਂ ਵੀ ਆਪਣੀਆਂ ਭੈਣਾਂ ਨੂੰ ਐਦਾਂ ਹੀ ਘਰੋਂ ਬਾਹਰ ਇਕੱਲੇ ਨਹੀਂ ਭੇਜੀਦਾ। ਜੋ ਸਮਾਨ ਲਿਆਣਾ ਅਸੀਂ ਆਪ ਲੈ ਕੇ ਆਈਦਾ। ਹੱਥ ਜੋੜ ਕੇ ਬੇਨਤੀ ਆ, ਆਪਣੀਆਂ ਭੈਣਾਂ ਨੂੰ, ਆਪਣੀਆਂ ਕੁੜੀਆਂ ਨੂੰ, ਆਪਣੀ ਘਰ ਵਾਲੀਆਂ ਨੂੰ ਸੇਫ ਰੱਖੋ। ਕੁਝ ਲਿਆਣਾ ਜਾਣਾ ਆਪ ਜਾਓ, ਨਾਲ ਜਾਓ, ਇਕੱਲੇ ਨਾ ਭੇਜੋ। ਤੇ ਦੋਸਤੋ, ਅੱਜ ਦੇ ਲਈ ਸਿਰਫ ਇੰਨਾ ਹੀ। ਪਲੀਜ਼ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਸੇ ਦੀ ਧੀ ਭੈਣ ਦੇ ਨਾਲ ਮਾੜਾ ਨਾ ਹੋ ਸਕੇ। ਤੇ ਇਦਾਂ ਦੀਆਂ ਹੋਰ ਬਹੁਤ ਸਾਰੀਆਂ ਸਟੋਰੀਆਂ ਤੁਹਾਡਾ ਭਰਾ ਤੁਹਾਡੇ ਲਈ ਤਿਆਰ ਕਰ ਰਿਹਾ ਆ, ਲੈ ਕੇ ਆ ਰਿਹਾ ਆ। ਤਾਂ ਪਲੀਜ਼ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ ਤੇ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ ਤੁਹਾਨੂੰ ਕਿਸੇ ਹੋਰ ਨਵੀਂ ਸਟੋਰੀ ਦੇ ਨਾਲ। ਧੰਨਵਾਦ ਜੀ।